ਕੱਲ ਮੈਂ ਇੱਕ ਵੀਡੀਓ ਪਾਈ ਸੀ ਲਾਈਵ, ਜਿਹਦੇ ਵਿੱਚ ਮੈਂ ਵਿਸ਼ਵਜੀਤ ਦੀ ਗੱਲ ਕੀਤੀ ਸੀਗੀ। ਭਾਈ ਜਿਹੜਾ ਵਿਸ਼ਵਜੀਤ ਆ, ਉਹਦੀ ਇਹੋ ਜਿਹੀ ਮਾਂ ਹੁਣ ਰੋਂਦੀ ਫਿਰਦੀ ਆ, ਬਚਾ ਲਓ, ਬਚਾ ਲਓ, ਬਚਾ ਲਓ ਕਹਿੰਦੀ ਫਿਰਦੀ ਆ। ਕੱਲ ਨੂੰ ਲੱਖੇ ਉਹਨਾਂ ਨੇ ਇਕੱਠ ਵੀ ਰੱਖਿਆ 19 ਤਰੀਕ ਦਾ, ਤੇ ਕੁਛ ਕੁ ਫੈਕਟ ਬਾਹਰ ਆਏ ਨੇ, ਸਾਡੇ ਕੋਲ ਸਬੂਤ ਵੀ ਪਹੁੰਚ ਚੁੱਕੇ ਨੇ ਉਹ ਚੀਜ਼ ਦੇ। ਜਿਹੜਾ ਵਿਸ਼ਵਜੀਤ ਆ, ਹੁਣ ਤੁਸੀਂ ਆਪ ਇਹ ਦੱਸ ਦਿਓ ਮੈਨੂੰ, ਇੱਕ ਉਹਦੀ ਮਾਂ ਰੋਂਦੀ ਆ ਵੀ ਭਾਈ ਸਾਡੇ ਘਰ ਦੇ ਵਿੱਚ ਬਹੁਤ ਮਾੜੇ ਹਾਲਾਤ ਨੇ, ਬਹੁਤ ਮਾੜੇ ਹਾਲਾਤ ਨੇ, ਸਾਡੇ ਕੋਲ ਖਾਣ ਪੀਣ ਨੂੰ ਰੋਟੀ ਨਹੀਂ, ਸਾਡੇ ਕੋਲ ਪੈਸੇ ਨਹੀਂ ਹੈਗੇ, ਸਾਡੇ ਕੋਲ ਉਹ ਨਹੀਂ ਹੈਗੇ। ਇਹ ਵੀ ਪਤਾ ਲੱਗਿਆ ਵੀ ਉਹ ਬੰਦੇ ਕੋਲ ਵੈਪਨ ਦਾ ਲਾਇਸੈਂਸ ਸੀਗਾ, ਉਹਦੇ ਕੋਲ ਵੈਪਨ ਵੀ ਸੀਗਾ। ਉਹ ਕਿੱਥੋਂ ਆਏ ਨੇ? ਉਹ ਕਿੱਥੋਂ ਆਏ ਨੇ? ਕਿਹਨੇ ਬਣਾ ਕੇ ਦਿੱਤੇ ਨੇ? ਫੇਰ ਉਹ ਸਰਕਾਰਾਂ ਵਿਰੁੱਧ ਉਹਨੂੰ ਵਰਤਿਆ ਗਿਆ। ਕਿਹੜੇ ਬੰਦੇ ਨੇ ਵਰਤਿਆ ਇਹ ਵੀ ਸਾਨੂੰ ਪਤਾ। ਕਿਹੜੇ ਬੰਦੇ ਨੇ ਉਹਨੂੰ ਬੁਲਾਇਆ, ਕਿਹੜੇ ਬੰਦੇ ਨੇ ਉਹਨੂੰ ਕਿਹਾ ਵੀ ਭਾਈ ਗਾਲ ਕੱਢ ਤੂੰ ਉਹਨੂੰ ਪਿੱਛੇ, ਇਹਨਾਂ ਪਿੱਛੇ ਚੱਕ ਕੇ ਰੱਖ ਕੰਮ, ਕਿਉਂਕਿ ਤੈਨੂੰ ਚਾਰ ਭੇਡਾਂ ਤੈਨੂੰ ਸੁਣਦੀਆਂ ਨੇ, ਲੋਕ ਨਹੀਂ ਭੇਡਾਂ ਕਹੂੰਗਾ ਮੈਂ, ਵੀ ਚਾਰ ਤੈਨੂੰ ਭੇਡਾਂ ਸੁਣਦੀਆਂ ਨੇ, ਚੱਕ ਕੇ ਰੱਖ ਕੰਮ। ਉਹ ਚਾਹੇ ਕੋਟ ਦੂਨੇ ਵਾਲਾ ਹੋਵੇ, ਚਾਹੇ ਉਹ ਨਾਰਮਲ ਰੌਲਾ ਪਾਉਣਾ ਹੋਵੇ, ਇਹਨੇ ਪਾਇਆ। ਹੁਣ ਤੁਸੀਂ ਆਪ ਇਹ ਦੇਖ ਲਿਓ, ਸਾਡੇ ਬੰਦੇ ਤਕਰੀਬਨ ਜੋ ਮੇਰੇ ਫਰੈਂਡ ਸਰਕਲ ਆ ਜਿਹੜਾ ਮੇਰਾ ਇੰਡੀਆ ਦੇ ਵਿੱਚ, ਪੰਜਾਬ 'ਚ, ਉਹਨਾਂ ਕੋਲ ਤਕਰੀਬਨ ਸਾਰਿਆਂ ਕੋਲ, ਕਿਸੇ ਇੱਕ ਅੱਧੇ ਕੋਲ ਨਹੀਂ ਹੋਊਗਾ, ਤਕਰੀਬਨ ਸਾਰਿਆਂ ਕੋਲ ਵੈਪਨ ਹੈਗੇ ਨੇ। ਉਹਨਾਂ ਕੋਲ ਜਦ ਮੈਂ ਜਾਣਕਾਰੀ ਲੈਂਦਾ, ਉਹ ਕਹਿੰਦੇ ਸਾਡੇ ਜਿਹੜੇ ਲਾਇਸੈਂਸ ਨੇ ਨਾ ਬਹੁਤ ਪੁਰਾਣੇ ਬਣੇ ਹੋਏ ਨੇ, ਵੀ ਭਾਈ ਅੱਜ ਦੇ ਟਾਈਮ ਦੇ ਵਿੱਚ ਪੰਜਾਬ ਦੇ ਵਿੱਚ ਵੈਪਨ ਦਾ ਲਾਇਸੈਂਸ ਲੈਣਾ ਬਹੁਤ ਬਹੁਤ ਬੜੀ ਗੱਲ ਹੁੰਦੀ ਆ। ਅਵਲਾ ਤਾਂ ਮਿਲਦੇ ਹੀ ਨਹੀਂ, ਕਿਉਂਕਿ ਲੋਕ ਦਿੰਦੇ ਹੀ ਨਹੀਂ ਹੈਗੇ, ਜਿਹੜੀ ਉੱਥੇ ਦੀ ਗਵਰਨਮੈਂਟ ਆ ਉਹ ਦਿੰਦੀ ਨਹੀਂ ਹੈਗੀ। ਇੱਥੋਂ ਤੱਕ ਵੀ ਸਿਮਰਜੀਤ ਮਾਨ ਦੇ ਬਿਆਨ ਵੀ ਸਾਡੇ ਕੋਲ ਪਏ ਨੇ, ਜਿਹਦੇ ਵਿੱਚ ਉਹ ਕਹਿ ਰਿਹਾ ਵੀ ਭਾਈ ਸਾਨੂੰ ਸਰਕਾਰ ਵੈਪਨਾਂ ਦੇ ਲਾਇਸੈਂਸ ਨਹੀਂ ਦੇ ਰਹੀ ਸਾਡੇ ਬੰਦਿਆਂ ਨੂੰ। ਹੁਣ ਸਿਮਰਜੀਤ ਮਾਨ ਕੌਣ ਆ? ਇੱਕ ਬਹੁਤ ਬੜਾ ਅਹੁਦਾ ਰੱਖਦਾ ਬੰਦਾ, ਐਮਪੀ ਆ। ਤੁਸੀਂ ਆਪ ਹੀ ਸੋਚ ਲਓ, ਜਿਹੜੇ ਬੰਦੇ ਏਡੇ ਏਡੇ ਬੜੇ ਅਹੁਦੇ ਰੱਖਦੇ ਹੋਣ, ਜਿਨ੍ਹਾਂ ਨੂੰ ਲਾਇਸੈਂਸ ਨਹੀਂ ਮਿਲਦਾ, ਤੇ ਇਹਨਾਂ ਨੂੰ ਜਿਨ੍ਹਾਂ ਦੇ ਘਰ ਦੇ ਵਿੱਚ ਰੋਟੀ ਖਾਣ ਨੂੰ ਪੈਸੇ ਹੀ ਨਹੀਂ ਹੈਗੇ, ਕੋਈ ਚੀਜ਼ ਲਿਆਉਣ ਨੂੰ ਪੈਸੇ ਨਹੀਂ ਹੈਗੇ, ਇਹਨਾਂ ਦੇ ਹੱਥਾਂ 'ਚ ਮੋਬਾਈਲ ਮਹਿੰਗੇ ਮਹਿੰਗੇ ਕਿੱਥੋਂ ਆਉਂਦੇ ਨੇ? ਕੌਣ ਇਹਨਾਂ ਨੂੰ ਪੈਸੇ ਦਿੰਦਾ? ਕਿਵੇਂ ਇਹਨਾਂ ਦੇ ਲਾਇਸੈਂਸ ਬਣਦੇ ਨੇ? ਕਿਵੇਂ ਇਹਨਾਂ ਕੋਲ ਵੈਪਨ ਲੈ ਹੁੰਦੇ ਨੇ? ਵੈਪਨ ਹੁਣ ਨਾਰਮਲ ਤਾਂ ਹੈ ਨਹੀਂ ਵੀ ਭਾਈ 20-30 ਹਜ਼ਾਰ ਚ ਆਉਂਦਾ ਨਾ, ਘੱਟੋ ਘੱਟ ਲੱਖ ਦਾ ਤਾਂ ਵਧੀਆ ਆਉਂਦਾ, ਲੱਖ ਸਵਾ ਲੱਖ ਦਾ। ਉਹ ਕਿੱਥੋਂ ਆਇਆ ਉਹ ਪੈਸਾ? ਹੈ ਇਹਨਾਂ ਕੋਲ ਜਵਾਬ ਦੇਣ ਨੂੰ? ਹੋਰ ਸੁਣੋਗਾ, ਇਹ ਕੁਝ ਵੀ ਨਹੀਂ ਹੈਗਾ। ਇਹ ਜਿਹੜੇ ਬੰਦੇ ਨੇ, ਜਿਵੇਂ ਵਿਸ਼ਵਜੀਤ ਹੋਇਆ, ਭਾਨਾ ਸਿੱਧੂ ਹੋਇਆ, ਜਾਂ ਲੱਖੇ, ਚੱਲ ਲੱਖੇ ਦੀ ਤਾਂ ਆਪਾਂ ਕੀ ਗੱਲ ਕਰਨੀ, ਉਹ ਤਾਂ ਪਤਾ ਹੈ ਲੋਕਾਂ ਨੂੰ ਤਕਰੀਬਨ ਸਾਰੇ, ਭਾਨੇ ਦਾ ਵੀ ਪਤਾ ਵੀ ਭਾਈ ਇਹ ਬੰਦੇ ਜਦ ਬੁੜਕ ਕੇ ਬੋਲਦੇ ਨੇ, ਮੰਨ ਲਓ ਵੀ ਕੁਛ ਨਾ ਕੁਛ ਇਹਨਾਂ ਦੇ ਪਿੱਛੇ ਹੈਗਾ। ਪੈਸੇ ਕਿਵੇਂ ਆਉਂਦੇ ਨੇ, ਕਿਵੇਂ ਇਹਨਾਂ ਕੋਲ ਪਹੁੰਚਦੇ ਨੇ, ਕੌਣ ਇਹਨਾਂ ਨੂੰ ਪੈਸੇ ਦਿੰਦਾ, ਕੌਣ ਇਹਨਾਂ ਨੂੰ ਕਹਿੰਦਾ ਵੀ ਭਾਈ ਬੋਲ, ਭਾਈ ਬੋਲ, ਅਸੀਂ ਤੈਨੂੰ ਪੈਸੇ ਦਿੰਦੇ ਹਾਂ, ਤੇ ਇਹ ਪੈਸੇ ਲੈਣ ਦੇ ਮਾਰੇ ਬੋਲਦੇ ਨੇ। ਹੁਣ ਅੱਜ ਤੁਸੀਂ ਆਪ ਸੋਚੋ ਵਿਸ਼ਵਜੀਤ ਦਾ ਕੀ ਹਾਲਾਤ ਨੇ ਉਹਦੇ, ਕੀ ਉਹਦੇ ਘਰ ਦੇ ਵਿੱਚ, ਉਹਦੀ ਜਿਹੜੀ ਭੈਣ ਦਾ ਵੀ ਆਇਆ ਇੰਟਰਵਿਊ, ਉਹਦੀ ਮਾਂ ਦਾ ਵੀ ਆਇਆ, ਸਾਰੇ ਬੋਲਣ ਲੱਗੇ ਨੇ ਜੀ ਛੁਡਾ ਲਓ, ਬਚਾ ਲਓ। ਕਦੇ ਪੁੱਛਿਆ ਉਹਨੂੰ ਬਿਠਾ ਕੇ ਵੀ ਭਾਈ ਤੇਰੇ ਕੋਲ ਜਿਹੜੇ ਆ ਵੈਪਨ ਨੇ, ਆ ਤੇਰੇ ਕੋਲ ਜਿਹੜੇ ਪੈਸੇ ਨੇ? ਸੁਣਨ ਦੇ ਵਿੱਚ ਇਹ ਵੀ ਆ ਰਿਹਾ, ਇਹ ਵੀ ਆ ਰਿਹਾ। ਮੈਂ ਜਿਹੜੀ ਗੱਲ ਤੁਹਾਨੂੰ ਕਹਿ ਰਿਹਾ, ਸਾਡੇ ਕੋਲ ਕੱਲੀ ਕੱਲੀ ਗੱਲ ਦਾ ਸਬੂਤ ਵੀ ਪਿਆ। ਜੋ ਇੱਕ ਤਾਂ ਹੋ ਗਏ ਵੈਪਨ ਵਾਲਾ ਚੀਜ਼, ਜਿਹੜੀ ਵੀ ਇਹਦੇ ਕੋਲ ਵੈਪਨ ਕਿਵੇਂ ਆਇਆ, ਉਹ ਸਵਾਲ। ਦੂਜੀ ਗੱਲ ਸੁਣਨ ਦੇ ਵਿੱਚ ਇਹ ਵੀ ਆ ਰਿਹਾ ਵੀ ਭਾਈ ਇਹਦਾ ਕਿਤੇ ਪਲਾਂਟ ਵੀ ਦਿੱਤੇ ਹੋਏ ਨੇ। ਉਹ ਕਿੱਥੋਂ ਆਏ ਨੇ ਉਹ ਪੈਸੇ?
ਇੱਕ ਪਾਸੇ ਤੇ ਇਹਦੀ ਮੰਮੀ ਰੋਈ ਜਾਂਦੀ ਆ, ਆਪਣੇ ਘਰ ਦਿਖਾਈ ਜਾਂਦੀ ਆ ਵੀ ਸਾਡੇ ਘਰ ਦੇ ਵਿੱਚ ਮੇਰਾ ਤਾਂ ਕੱਲਾ ਕੱਲਾ ਮੁੰਡਾ ਸੀਗਾ। ਦੱਸੋ ਮੈਨੂੰ, ਇਹ ਗੱਲ ਦਾ ਕਿਸੇ ਕੋਲ ਜਵਾਬ ਹੈ? ਕਿਸੇ ਕੋਲ ਨਹੀਂ ਹੋਣਾ। ਇਹ ਖੁਦ ਇਹ ਵੀ ਨਹੀਂ ਦੇ ਸਕਦਾ। ਫਿਰ ਇਹਨੂੰ ਬਾਹਰੋਂ ਕਿਸੇ ਬੰਦੇ ਨੇ ਪੈਸੇ ਭੇਜੇ ਨੇ, ਉਹਦੇ ਵੀ ਸਾਡੇ ਕੋਲ ਸਬੂਤ ਹੈਗੇ ਨੇ। ਇਹ ਵੀ ਤੁਸੀਂ ਸੋਚ ਲਓ ਵੀ ਇਹ ਲੋਕ ਆਪਣੇ ਜਿਹੜੇ ਪੰਜਾਬ ਦੇ ਵਿੱਚ ਮੁੰਡੇ ਬੋਲਦੇ ਨੇ ਫੇਸਬੁੱਕਾਂ ਦੇ ਉੱਤੇ, ਗਲਤੀ ਇਹਨਾਂ ਦੀ ਵੀ ਆ। ਇਹਨਾਂ ਨੇ ਕਦੇ ਸੱਚ ਤੇ ਨਹੀਂ ਬੋਲਣਾ। ਇਹਨਾਂ ਨੇ ਕਦੇ ਜੇ ਕੋਈ ਬੰਦਾ ਸੱਚ ਬੋਲ ਰਿਹਾ, ਉਹਦੇ ਉੱਤੇ ਨਹੀਂ ਖੜਨਾ ਨਾ। ਇਹਨਾਂ ਨੇ ਲੋਕਾਂ ਤੋਂ, ਜੋ ਬਾਹਰਲੇ ਮੁਲਕਾਂ 'ਚ ਬੰਦੇ ਬੈਠੇ ਨੇ, ਇਹਨਾਂ ਨੇ ਇਹਨਾਂ ਨੂੰ ਪੈਸੇ ਭੇਜ ਦੇਣੇ ਨੇ ਵੀ ਆਹ ਚੱਕ ਪੈਸੇ, ਇਹ ਤੇ ਉਹ ਬੋਲੀ ਚੱਲ ਬਸ। ਖੜਿਆ ਉਹਦੇ ਪਿੱਛੇ ਜਾ ਕੇ ਕੋਈ ਬੰਦਾ? ਕੋਈ ਨਹੀਂ ਖੜਿਆ।